ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Jot Designer Studio ਦੇ ਉੱਪਰ। ਜਿਹੜੇ ਸਾਡੇ ਚੈਨਲ ਤੇ ਨਵੇਂ ਹਨ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਿੰਧੀ ਬੂਟੀ ਦੇ ਸੂਟ ਦੀ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ। ਆਪਾਂ ਨੇ sindhi booti ਦਾ ਸੂਟ ਰੈਡੀ ਕੀਤਾ ਆ, ਜਿਸ ਨੂੰ ਕਿ ਆਪਾਂ ਨੇ ਮਸਲੀਨ ਫੈਬਰਿਕ ਦੇ ਉੱਪਰ ਤਿਆਰ ਕੀਤਾ ਆ। ਤੁਸੀਂ ਦੇਖ ਸਕਦੇ ਹੋ ਇਸ ਦੇ ਘੇਰੇ ਦਾ ਕੰਮ ਆਏਗਾ, ਪ੍ਰੋਪਰ ਇਹਦਾ ਘੇਰਾ ਬਣਿਆ ਹੋਇਆ ਆ ਐਂਡ ਛੋਟੀ ਛੋਟੀ ਬੂਟੀ ਆਪਾਂ ਨੇ ਫਰੰਟ ਸਾਈਡ ਦਿੱਤੀ ਆ। ਸੋ ਤੁਸੀਂ ਇਹ ਸੇਮ ਸੂਟ ਕਿਸੇ ਵੀ ਕਲਰ 'ਤੇ ਰੈਡੀ ਕਰਵਾ ਸਕਦੇ ਹੋ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਇਸ ਦੇ ਉੱਪਰ ਵਰਕ ਕੀਤਾ ਗਿਆ ਆ। ਇਸ ਦੇ ਨਾਲ ਆਪਾਂ ਨੇ ਇਸ ਦੀ ਸਲੀਵਸ 'ਤੇ ਸਿੰਗਲ ਫਲਾਰ ਦਿੱਤਾ ਆ। ਤੁਸੀਂ ਚਾਹੋ ਤਾਂ ਘੇਰੇ ਵਾਲਾ ਕੰਮ ਵੀ ਸਲੀਵਸ 'ਤੇ ਕਰਵਾ ਸਕਦੇ ਹੋ, ਅਗਰ ਤੁਸੀਂ ਇਸ ਨੂੰ ਹੈਵੀ ਲੁੱਕ ਦੇਣਾ ਚਾਹੁੰਦੇ ਹੋ, ਬਟ ਆਪਾਂ ਨੇ ਇੱਕ ਹੀ ਫਲਾਰ ਦਿੱਤਾ ਆ। ਸੋ ਇਸ ਦੀ ਜਿਹੜੇ ਬਾਟਮ 'ਤੇ ਵੀ ਸੇਮ ਸਲੀਵਸ ਦੀ ਤਰ੍ਹਾਂ ਹੀ ਆਪਾਂ ਨੇ ਸਿੰਗਲ ਫਲਾਰ ਹੀ ਦਿੱਤਾ ਆ। ਸੋ ਤੁਸੀਂ ਇਸ ਨੂੰ ਹੈਵੀ ਲੁੱਕ ਦੇਣ ਲਈ ਘੇਰੇ ਵਾਲਾ ਕੰਮ ਸੇਮ ਹੀ ਬਾਟਮ ਐਂਡ ਸਲੀਵਸ 'ਤੇ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਜਿਹੜਾ ਇਹ ਬਣ ਕੇ ਰੈਡੀ ਹੋਇਆ ਆ। ਤੁਸੀਂ ਇਸ ਨੂੰ ਕਿਸੇ ਵੀ ਕਲਰ 'ਤੇ, ਕਿਸੇ ਵੀ ਫੈਬਰਿਕ 'ਤੇ ਆਪਣੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਇਸ ਦੇ ਨਾਲ ਆਪਾਂ ਨੇ ਸੈਮੀ ਚਿਨੌਨ ਦਾ ਦੁਪੱਟਾ ਰੱਖਿਆ ਹੈ, ਜੋ ਕਿ ਬਿਲਕੁਲ ਸਿੰਪਲ ਆ। ਦੁਪੱਟਾ ਵੀ ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਵੈਰਾਈਟੀ ਦਾ ਲਗਵਾ ਸਕਦੇ ਹੋ, ਬਹੁਤ ਸਾਰੇ ਦੁਪੱਟੇ ਅਵੇਲੇਬਲ ਹੈਗੇ ਨੇ। ਸੋ ਜੇ ਤੁਹਾਨੂੰ ਇਹ ਸੂਟ ਪਸੰਦ ਹੈ, ਤੁਸੀਂ ਇਹ ਸੂਟ ਆਰਡਰ ਕਰਨਾ ਚਾਹੁੰਦੇ ਹੋ ਤਾਂ ਸਕਰੀਨ 'ਤੇ ਨੰਬਰ ਮੈਂਸ਼ਨ ਆ, ਤੁਸੀਂ ਸਕਰੀਨਸ਼ਾਟ ਭੇਜ ਕੇ ਤੁਸੀਂ ਇਸ ਦਾ ਪ੍ਰਾਈਸ ਜਾਣ ਸਕਦੇ ਹੋ ਅਤੇ ਇਹ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਜੇਕਰ ਤੁਹਾਨੂੰ ਇਹ ਸੂਟ ਦਾ ਇਹ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਇਹ ਸੇਮ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਇਸ ਤੋਂ ਇਲਾਵਾ sindhi booti ਦੇ ਹੋਰ ਵੀ ਬਹੁਤ ਸਾਰੇ ਡਿਜ਼ਾਈਨਸ ਅਵੇਲੇਬਲ ਪਏ ਨੇ, ਸੋ ਤੁਸੀਂ ਉਹਨਾਂ ਦੇ ਵਿੱਚੋਂ ਵੀ ਸੂਟ ਰੈਡੀ ਕਰਵਾ ਸਕਦੇ ਹੋ। ਸੋ ਇਹ ਸੂਟ ਆਰਡਰ ਕਰਨ ਲਈ ਜਲਦੀ ਜਲਦੀ ਦਿੱਤੇ ਗਏ ਵਟਸਐਪ ਨੰਬਰ 'ਤੇ ਕੰਟੈਕਟ ਕਰੋ। ਅਗਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਅਸੀਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਆਪਣੇ ਕੋਲੋਂ hand work, machine work, hand paint ਸਾਰੇ ਤਰ੍ਹਾਂ ਦੇ ਸੂਟਸ ਰੈਡੀ ਹੁੰਦੇ ਨੇ। ਤੁਸੀਂ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਤੇ ਰੈਡੀ ਕਰਵਾ ਸਕਦੇ ਹੋ। ਸੋ ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਸੂਟ ਕਿਵੇਂ ਦਾ ਲੱਗਾ। ਧੰਨਵਾਦ।